ਬਹੁਤ ਵੱਡੀ ਖਬਰ ਆ, ਜਿਵੇਂ ਕਿ ਦੋ ਖਬਰਾਂ ਤੇ ਅੱਜ ਤੁਹਾਡੇ ਨਾਲ ਚਰਚਾ ਕਰਨੀ ਹੈ। ਸਿਮਰਨਜੀਤ ਸਿੰਘ ਮਾਨ, ਯਾਨੀ ਸਿਮਰਨਜੀਤ ਸਿੰਘ ਮਾਨ ਨੇ ਪਹਿਲਗਾਮ ਦੇ ਅਟੈਕ ਦੇ ਉੱਤੇ ਇੱਕ ਬਹੁਤ ਵੱਡਾ ਬਿਆਨ ਦੇ ਦਿੱਤਾ ਕਿ ਇਹ ਕੰਮ ਜਿਹੜਾ ਕਿ ਪਾਕ ਬੰਨੀਓਂ ਨਹੀਂ ਹੋਇਆ। ਔਰ ਦੂਸਰੇ ਪਾਸੇ ਦੂਜੀ ਖਬਰ ਆ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਚਿੱਟੇ ਦੇ ਸਮੇਤ ਯਾਨੀ ਕਾਲੀ ਥਾਰ ਦੇ ਵਿੱਚ ਫੜੀ ਜਾਂਦੀ ਹੈ, ਉਹਦਾ ਵੀ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਇਆ, ਜਿਹੜਾ ਕਿ ਤੁਹਾਡੇ ਸਾਹਮਣੇ ਧਰਾਂਗੇ ਇੱਕ ਵੀਡੀਓ, ਜਿਹੜਾ ਕਿ ਪੰਜਾਬ ਦੇ ਲੋਕਾਂ ਦੀ ਬੜੀ ਮੰਗ ਸੀ ਕਿ ਉਹਦੇ ਘਰ ਦੇ ਉੱਤੇ ਪੀਲਾ ਪੰਜਾ ਚੱਲਣਾ ਚਾਹੀਦਾ ਔਰ ਸੀਐਮ ਮਾਨ ਦਾ ਐਕਸ਼ਨ ਕਿਵੇਂ ਹੁੰਦਾ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਪਰ ਸਭ ਤੋਂ ਵੱਡੀ ਡਰਾ ਦੇਣ ਵਾਲੀ ਖਬਰ ਤਾਂ ਇਹ ਹੈ ਪੰਜਾਬ ਦੇ ਲੋਕਾਂ ਲਈ ਔਰ ਹਿੰਦੁਸਤਾਨ ਦੇ ਲੋਕਾਂ ਲਈ, ਪੰਜਾਬ ਦੀ ਧਰਤੀ ਤੋਂ ਕੋਈ ਬਹੁਤ ਵੱਡਾ ਲੀਡਰ ਬਿਆਨ ਦੇਵੇ, ਇੱਕ ਐਮਪੀ ਹੋਣ ਦੇ ਬਾਵਜੂਦ, ਯਾਨੀ ਸਿਮਰਨਜੀਤ ਸਿੰਘ ਮਾਨ ਨੇ ਇਹ ਕਹਿ ਦਿੱਤਾ ਹੈ ਕਿ ਜਿਹੜੀ ਹਰਕਤ ਹੋਈ ਹੈ ਪਹਿਲਗਾਮ ਦੇ ਵਿੱਚ, ਉਸ ਤੇ ਉਹਨਾਂ ਦਾ ਬਿਆਨ ਆ ਗਿਆ ਕਿ ਪਾਕ ਬੰਨੀਓਂ ਇਹ ਜਿਹੜਾ ਕਿ ਹਮਲਾ ਹੋਇਆ, ਇਹ ਉਹਨਾਂ ਨੇ ਨਹੀਂ ਕੀਤਾ, ਯਾਨੀ ਪਾਕ ਬੰਨੀਓਂ ਇਹ ਹਮਲਾ ਨਹੀਂ ਕੀਤਾ ਗਿਆ। ਤਾਂ ਫਿਰ ਉਹ ਇਸ਼ਾਰਾ ਕਿਹੜੇ ਪਾਸੇ ਕਰ ਰਹੇ ਆ? ਯਾਨੀ ਸਰਕਾਰ ਆ ਜਿਹੜੀ ਸੈਂਟਰ ਦੇ ਵਿੱਚ ਨਰਿੰਦਰ ਮੋਦੀ ਦੀ, ਕੀ ਇਹਨਾਂ ਵੱਲ ਇਸ਼ਾਰਾ ਜਾਂ ਫਿਰ ਹੋਰ ਪਾਸੇ ਏਜੰਸੀਆਂ ਦੇ ਵੱਲ ਇਸ਼ਾਰਾ, ਕੀ ਗੱਲਬਾਤ ਹੈ? ਤੇ ਕਹਿ ਰਹੇ ਆ ਇਹ ਕੰਮ ਜਿਹੜਾ ਪਾਕ ਦਾ ਨਹੀਂ ਹੈਗਾ, ਔਰ ਕਿਹਨੂੰ ਕਹਿ ਰਹੇ ਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਅਮਨਦੀਪ ਕੌਰ ਵਾਲੀ ਅਪਡੇਟ ਤੁਹਾਡੇ ਨਾਲ ਸਾਂਝੀ ਕਰੂੰਗਾ, ਉਹਦੀ ਵੀਡੀਓ ਦਿਖਾਊਂਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ ਸਿਮਰਨਜੀਤ ਸਿੰਘ ਮਾਨ ਕੀ ਕਹਿੰਦੇ, ਸੁਣੋ।
ਪਰ ਜਿਸ ਨੇ ਤਰਤਾਲੀ ਸਿੱਖ ਮਾਰਤੇ ਸੀਗੇ ਕਸ਼ਮੀਰ ਦੇ ਵਿੱਚ, ਉਦੋਂ ਐਡਾ ਇਹ ਭੁਚਾਲ ਪ੍ਰੈਸ ਦੇ ਵਿੱਚ ਕੋਈ ਨਹੀਂ ਸੀ ਆਇਆ, ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ। ਫਿਰ ਇੰਦਰਾ ਗਾਂਧੀ ਨੇ ਜਿਹੜਾ ਬਲੂ ਸਟਾਰ ਕੀਤਾ, ਉਹਦੇ ਵਿੱਚ ਵੀ ਪ੍ਰੈਸ ਕਹਿੰਦੀ ਹੈ ਕਿ ਜੀ ਇਹ ਤਾਂ ਟੈਰਰਿਜ਼ਮ ਸੀਗੀ। ਫਿਰ ਜਿਹੜਾ ਰਾਜੀਵ ਗਾਂਧੀ ਨੇ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੀ ਕਤਲੇਆਮ ਕੀਤੀ, ਉਹ ਵੀ ਪ੍ਰੈਸ ਚੁੱਪ ਕਰਕੇ ਬੈਠੀ ਰਹੀ ਹੈ। ਉਹ ਵੀ ਕਹਿੰਦੀ ਇਹ ਇਹ ਤਾਂ ਜੀ ਛੋਟੀ ਜਿਹੀ ਚੀਜ਼ ਸੀ ਤੇ ਕੁਛ ਨਹੀਂ ਹੈ। ਪਰ ਆਹ ਜਿਹੜੇ ਹਿੰਦੂ ਮਾਰੇ ਗਏ ਹੈ, ਇਹਦੇ ਤੇ ਪ੍ਰੈਸ ਬਹੁਤ ਜ਼ਿਆਦਾ ਐਕਟਿਵ ਹੋਈ ਹੈ, ਪਰ ਇਹ ਅਸਲੀ ਚੀਜ਼ ਨਹੀਂ ਫੜ ਰਹੀ ਕਿ ਇਹ ਕਤਲ ਕਿਹਨੇ ਕਰਾਇਆ, ਪਾਕਿਸਤਾਨ ਨੇ ਕਰਾਇਆ ਹੈ ਕਿ ਜਿਹੜਾ ਬਦਲਾ ਭਾਵ ਦੀ ਨੀਤੀ ਮੋਦੀ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਮਾਰਨ ਦੀ ਸ਼ੁਰੂ ਕੀਤੀ ਹੈ। ਬਲੋਚਿਸਤਾਨ ਦੇ ਵਿੱਚ ਇਹ ਮੰਨੇ ਹੈ ਆਪ ਇੰਡੀਅਨਸ ਕਿ ਅਸੀਂ ਉੱਥੇ ਗੁੜਬੜ ਕਰਾਈ ਹੈ ਤੇ ਉਹਨਾਂ ਦੀ ਜਿਹੜੀ ਰੇਲ ਗੱਡੀ ਹੈ ਉਹਨੂੰ ਵੀ ਚਰਾ ਕੇ ਚਲਾਇਆ ਹੈਗਾ। ਸੋ ਮੇਰਾ ਮਤਲਬ ਹੈ ਕਿ ਆਪਾਂ ਬਿਲਕੁਲ ਇਹ ਸਾਧੂ ਸੂਧੂ ਤਾਂ ਕੋਈ ਹੈ ਨਹੀਂ ਗੇ। ਸੋ ਇਹ ਜਿਹੜੀ ਗੜਬੜ ਹੈ, ਇਹ ਜਿੰਨਾ ਚਿਰ ਪਾਰਲੀਮੈਂਟ ਨੂੰ ਭੰਗ ਨਹੀਂ ਕੀਤਾ ਜਾਂਦਾ, ਨਵੀਂ ਸਰਕਾਰ ਨਹੀਂ ਆਉਂਦੀ, ਉਨਾ ਚਿਰ ਇਹ ਨਵਾਂ ਮਾਹੌਲ ਨਹੀਂ ਸਿਰਜ ਸਕਦਾ। ਤੇ ਪਾਣੀ ਸਾਰੇ ਇੰਡਸ ਵਾਟਰ ਟ੍ਰੀਟੀ ਰੱਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਪੰਜਾਬ ਦਾ ਪਾਣੀ ਹੈ। ਜਦੋਂ ਇੰਡਸ ਵਾਟਰ ਟ੍ਰੀਟੀ ਬਣਾਈ ਗਈ ਹੈ, ਉਦੋਂ ਵੀ ਪੰਜਾਬ ਦੀ ਰਾਏ ਨਹੀਂ ਲਈ ਗਈ, ਜਦ ਕਿ ਰਿਪੇਰੀਅਨ ਲਾਅ ਦੇ ਮੁਤਾਬਕ ਪੰਜਾਬ ਦੇ ਪਾਣੀਆਂ ਦੀ ਰਾਏ ਜ਼ਰੂਰ ਲੈਣੀ ਪੈਂਦੀ ਸੀ। ਹੁਣ ਵੀ ਜੇ ਰੱਦ ਕੀਤੀ ਹੈ, ਪੰਜਾਬ ਸਰਕਾਰ ਦੀ ਜਾਂ ਪੰਜਾਬ ਦੀ ਇਹ ਕੋਈ ਰਾਏ ਇਹਦੇ ਵਿੱਚ ਨਹੀਂ ਲਿੱਤੀ ਗਈ। ਤੇ ਤਿੰਨ ਦਰਿਆ ਹੈਗੇ ਆ, ਇੱਕ ਸਤਲੁਜ ਹੈ, ਇੱਕ ਬਿਆਸ ਹੈ, ਇੱਕ ਰਾਵੀ ਹੈ। ਇਹਦੇ ਪਾਣੀ ਬੰਦ ਕਰ ਦੇਣਗੇ, ਪਰ ਇਹਨਾਂ ਦਾ ਤਿੰਨਾਂ ਦਾ ਪਾਣੀ ਪਾਕਿਸਤਾਨ ਦੇ ਵਿੱਚ ਦੋ ਚਾਰ ਬੂੰਦਾਂ ਜਾਂਦੀਆਂ ਹੋਣਗੀਆਂ, ਇੰਨੀਆਂ ਬੂੰਦਾਂ ਨਹੀਂ ਜਾਂਦੀਆਂ। ਇੱਥੋਂ ਦਾ ਇੱਕ ਕੋਰਸਪੋਂਡੈਂਟ ਅੰਗਰੇਜ਼ੀ ਦਾ ਹੈ, ਇਹ ਉਹ ਲਿਖਦਾ ਹੈਗਾ ਕਿ ਕਸੂਰ ਦੇ ਵਿੱਚ ਚਮੜੇ ਦੀਆਂ ਫੈਕਟਰੀਆਂ ਜਿਹੜੀਆਂ ਹੈਗੀਆਂ, ਉਹਦਾ ਗੰਦ ਸਤਲੁਜ ਦੇ ਵਿੱਚ ਡਿੱਗਦਾ ਹੈ।
ਯਾਨੀ ਪਾਕ ਨੂੰ ਪਾਣੀ ਜਾਣ ਵਾਲੇ ਤੇ ਵੀ ਸਵਾਲ ਚੱਕ ਦਿੱਤੇ ਸਿਮਰਨਜੀਤ ਸਿੰਘ ਮਾਨ ਨੇ ਔਰ ਮੋਦੀ ਸਰਕਾਰ ਤੇ ਬਹੁਤ ਜ਼ਿਆਦਾ ਨਿਸ਼ਾਨੇ ਸਾਧੇ ਆ ਔਰ ਸਾਫ਼ ਕਹਿ ਦਿੱਤਾ, ਵੀਡੀਓ ਬਹੁਤ ਲੰਬੀ ਹੈ, ਕਿ ਇਹ ਕੰਮ ਪਾਕ ਦਾ ਨਹੀਂ ਹੈਗਾ। ਜਿਹੜਾ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਹਿੰਦੂਆਂ ਤੇ ਹੋ ਗਿਆ, ਚਾਹੇ ਜਿੰਨਾ ਮਰਜ਼ੀ ਤੇ ਹੋ ਗਿਆ, ਉਹਨਾਂ ਦਾ ਮਤਲਬ ਨਹੀਂ, ਕਿਉਂਕਿ ਬਹੁਤ ਸਾਰੀਆਂ ਹੋਰ ਜਾਤੀਆਂ ਵੀ ਹੋਣੀਆਂ ਵਿੱਚ। ਔਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਬਿਆਨ ਦੇ ਦੇਣਾ ਸਿਮਰਨਜੀਤ ਸਿੰਘ ਮਾਨ ਬੰਨੀਓ ਪੂਰੇ ਹਿੰਦੁਸਤਾਨ ਨੂੰ ਪ੍ਰਭਾਵਿਤ ਕਰ ਰਿਹਾ, ਕਿਉਂਕਿ ਜਿਹੜੇ ਇਹ ਨੇਤਾ ਨੇ ਇਹ ਬੜੀ ਬੇਬਾਕੀ ਦੇ ਨਾਲ ਆਪਣਾ ਬਿਆਨ ਵੀ ਦੇ ਜਾਂਦੇ ਆ ਔਰ ਬੀਤੇ ਦਿਨੀ ਜਿਹੜਾ ਅਟਾਰੀ ਬਾਰਡਰ ਆ ਉਹਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਵੀ ਕਰਦੇ ਆ। ਤਾਂ ਕਿਤੇ ਨਾ ਕਿਤੇ ਇਹ ਕਹਿ ਦੇਣਾ ਕਿ ਇਹ ਕੰਮ ਪਾਕ ਦਾ ਨਹੀਂ ਹੈਗਾ, ਇਹ ਵੀ ਬਹੁਤ ਵੱਡੀ ਗਲਤ ਗੱਲ ਹੋ ਸਕਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਵਾਬ ਵੀ ਦੇਣਾ ਪੈ ਸਕਦਾ, ਕਿਉਂਕਿ ਸਾਰੇ ਜਾਣਦੇ ਵੀ ਪਾਕ ਜਿਹੜਾ ਦੇਸ਼ ਹੈ ਇਸ ਬੰਨੀਓ ਬਹੁਤ ਗੰਦੀਆਂ ਗੰਦੀਆਂ ਨੀਤੀਆਂ ਅਪਣਾਈਆਂ ਗਈਆਂ ਨੇ ਆਪਣੇ ਵਿਰੁੱਧ, ਯਾਨੀ ਹਿੰਦੁਸਤਾਨ ਦੇ ਵਿਰੁੱਧ। ਇਸ ਤੇ ਬਹੁਤ ਏਜੰਡੇ ਚੱਲੇ ਜਾਂਦੇ ਸਮੇਂ-ਸਮੇਂ ਤੇ। ਅਸੀਂ ਤਾਂ ਕਹਿੰਦੇ ਭਾਈਚਾਰਕ ਦੀ ਸਾਂਝ ਰਵੇ, ਸਾਰੇ ਲੋਕ ਉਧਰ ਵੀ ਆਪਣੇ ਇੱਧਰ ਵੀ ਹੈ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਬਠਿੰਡੇ ਦੇ ਅੰਦਰ ਯਾਨੀ ਕਾਂਸਟੇਬਲ ਫੜੀ ਜਾਂਦੀ ਹੈ ਅਮਨਦੀਪ ਕੌਰ ਬਠਿੰਡੇ ਵਾਲੀ, ਕਾਲੀ ਥਾਰ ਦੇ ਵਿੱਚ ਚਿੱਟਾ ਵੇਚਦੀ ਹੈ। ਔਰ ਜਦੋਂ ਉਹਦੀ ਗ੍ਰਿਫਤਾਰੀ ਹੁੰਦੀ ਹੈ, ਇੱਕ ਪੁਲਿਸ ਵਾਲਾ ਨੌਜਵਾਨ ਜਿਹੜਾ ਕਿ ਨਵਾਂ ਨਵਾਂ ਕੋਈ ਟ੍ਰੇਨਿੰਗ ਲੈ ਕੇ, ਔਰ ਉਸਨੇ ਜਦੋਂ ਉਹਨੂੰ ਫੜਿਆ, ਪੂਰੀ ਮੀਡੀਆ ਦੇ ਵਿੱਚ ਅੱਗ ਵਾਂਗ ਖਬਰ ਫੈਲ ਗਈ ਕਿ ਭਾਈ ਇੱਕ ਕਾਂਸਟੇਬਲ ਫੜੀ ਜਾਂਦੀ ਆ ਬਠਿੰਡੇ ਵਾਲੀ ਅਮਨਦੀਪ ਕੌਰ ਚਿੱਟੇ ਦੇ ਸਮੇਤ। ਔਰ ਫੇਰ ਭਗਵੰਤ ਮਾਨ ਦਾ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛਿੜਿਆ ਸੀ, ਤਾਂ ਲੋਕਾਂ ਨੇ ਇੱਕ ਮੰਗ ਧਰੀ ਕਿ ਭਾਈ ਤੁਹਾਡੀ ਜਿਹੜੀ ਕਾਂਸਟੇਬਲ ਫੜੀ ਗਈ ਹੈ ਬਠਿੰਡੇ ਦੇ ਵਿੱਚ, ਇਹਦੀ ਜਿਹੜੀ ਕੋਠੀ ਬਣੀ ਆਲੀਸ਼ਾਨ ਉਹ ਵੀ ਬਠਿੰਡੇ ਦੇ ਵਿੱਚ ਹੀ ਹੈ। ਤਾਂ ਪੱਤਰਕਾਰਾਂ ਨੇ ਜਦੋਂ ਉਹ ਕੋਠੀ ਦਿਖਾਉਣੀ ਸ਼ੁਰੂ ਕਰ ਦਿੱਤੀ, ਤਾਂ ਫੇਰ ਇੱਕ ਬਹੁਤ ਵੱਡਾ ਫੈਸਲਾ ਲਿਆ ਗਿਆ ਕਿ ਜਿਹੜੀ ਇਹਦੀ ਕੋਠੀ ਹੈ, ਦੇਖੋ ਉਹਦੀ ਪਹੁੰਚ ਕਹਿੰਦੇ ਸੀ ਆਈਪੀਐਸ ਆਫੀਸਰਾਂ ਤੱਕ ਹੈ ਜੀ, ਡੀਐਸਪੀ ਤੱਕ ਦੇ ਰੈਂਕ ਦੇ ਬੰਦਿਆਂ ਤੱਕ ਹੈ, ਐਸਐਸਪੀ ਦੇ ਰੈਂਕ ਦੇ ਬੰਦਿਆਂ ਤੱਕ ਹੈ। ਬਹੁਤ ਸਾਰੇ ਹੋਰ ਬਹੁਤ ਵੱਡੇ ਵੱਡੇ ਸਵਾਲ ਹੋਏ ਕਿ ਇਹਦੇ ਕੋਲੇ ਪੈਸਾ ਬਹੁਤ ਆ ਜੀ, ਲੱਖਾਂ ਰੁਪਏ ਦੀਆਂ ਘੜੀਆਂ ਨੇ, ਉਹਦੇ ਕੋਲੇ ਕਾਲੀ ਥਾਰ ਆ, ਦੋ ਥਾਰਾਂ ਨੇ, ਬਹੁਤ ਸਾਰੀਆਂ ਗੱਡੀਆਂ, ਚੰਡੀਗੜ੍ਹ ਦੇ ਵਿੱਚ ਇੱਕ ਹੋਰ ਬਹੁਤ ਸਾਰਾ ਵੱਡਾ ਯਾਨੀ ਇੱਕ ਮਹਿਲ ਦੱਸਿਆ ਗਿਆ ਉਹਦੇ ਕੋਲ। ਔਰ ਫਿਰ ਸਵਾਲ ਉੱਠਿਆ ਕਿ ਜਿਹੜੀ ਪੱਤਰਕਾਰਾਂ ਨੇ ਲਾਈਵ ਵੀਡੀਓ ਉੱਥੋਂ ਜ਼ੀਰੋ ਗਰਾਊਂਡ ਤੋਂ ਦਿਖਾ ਦਿੱਤੀ, ਪੱਤਰਕਾਰ ਮਨਿੰਦਰ ਸਿੱਧੂ ਲੋਕ ਆਵਾਜ਼ ਟੀਵੀ ਤੋਂ, ਯਾਨੀ ਉਹਨਾਂ ਨੇ ਜ਼ੀਰੋ ਗਰਾਊਂਡ ਤੋਂ ਰਿਪੋਰਟ ਦਿਖਾਈ ਉਹਦੀ ਕੋਠੀ ਦੀ ਕਿ ਜੇਕਰ ਹਿੰਮਤ ਹੈ, ਭਗਵੰਤ ਮਾਨ ਨੂੰ ਚੈਲੰਜ ਕੀਤਾ, ਜਿਹੜਾ ਕਿ ਬਠਿੰਡੇ ਦਾ ਐਸਐਸਪੀ ਉਹਨੂੰ ਚੈਲੰਜ ਕੀਤਾ, ਗੌਰਵ ਯਾਦਵ ਪੰਜਾਬ ਪੁਲਿਸ ਦੇ ਡੀਜੀਪੀ ਪੰਜਾਬ ਦੇ, ਉਹਨਾਂ ਨੂੰ ਵੀ ਚੈਲੰਜ ਕੀਤਾ ਕਿ ਜੇਕਰ ਤੁਹਾਡੇ ਵਿੱਚ ਦਮ ਹੈ ਤਾਂ ਇਹਦੀ ਕੋਠੀ ਦਾ ਇੱਕ ਕੌਲਾ ਹੀ ਢਾਹ ਕੇ ਦਿਖਾ ਦਿਓ। ਤਾਂ ਫਿਰ ਉਸ ਤੋਂ ਬਾਅਦ ਹੁਣ ਨਵੀਂ ਅਪਡੇਟ ਜਿਹੜੀ ਆਈ ਹੈ ਉਹ ਸਾਰੇ ਪੰਜਾਬ ਨੂੰ ਹਿਲਾ ਕੇ ਧਰ ਗਈ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦਾ ਤਾਂ ਸਿਰਫ ਇਹੀ ਕਹਿਣਾ ਸੀ ਕਿ ਭਾਈ ਇਹਦਾ ਘਰ ਢਹਿਣਾ ਚਾਹੀਦਾ। ਔਰ ਹੁਣ ਦੂਜੇ ਪਾਸੇ ਪੰਜਾਬ ਦੀ ਗਵਰਨਮੈਂਟ ਪੰਜਾਬ ਦੀ ਗਵਰਨਮੈਂਟ ਨੇ ਜਿਹੜੀਆਂ ਵੀਡੀਓ ਉਹਦੇ ਵਿਰੁੱਧ ਪਈਆਂ ਸੀ, ਜ਼ੀਰੋ ਗਰਾਊਂਡ ਤੋਂ ਰਿਪੋਰਟ ਦਿਖਾਈ ਸੀ, ਉਹ ਸਾਰੀਆਂ ਵੀਡੀਓ ਡਿਲੀਟ ਕਰਵਾ ਦਿੱਤੀਆਂ ਗਈਆਂ। ਤਾਂ ਵੇਖੋ ਉਹਦੀ ਤਾਕਤ ਕਿੱਥੋਂ ਤੱਕ ਹੈ, ਅੰਦਾਜ਼ਾ ਵੀ ਨਹੀਂ ਲਾ ਸਕਦਾ ਕੋਈ। ਜਿਹੜੇ ਪੱਤਰਕਾਰਾਂ ਨੇ ਜ਼ੀਰੋ ਗਰਾਊਂਡ ਤੋਂ ਕਾਂਸਟੇਬਲ ਦੀ ਕੋਠੀ ਦਿਖਾਈ ਹੈ ਕਿ ਇਹਨੂੰ ਢਾਉਣਾ ਚਾਹੀਦਾ, ਤੁਸੀਂ ਛੋਟੇ ਜਿਹੜੇ ਤਸਕਰ ਆ ਜਾਂ ਕਿਵੇਂ ਵੀ ਲਾ ਲਓ, ਉਹਨਾਂ ਦੇ ਘਰ ਤਾਂ ਢਾਹ ਰਹੇ ਹੋ, ਚੰਗੀ ਗੱਲ ਹੈ, ਪਰ ਜਿਹੜਾ ਵੱਡਾ ਮਗਰਮੱਛ ਆ ਤੁਸੀਂ ਇਹਦਾ ਘਰ ਕਿਉਂ ਛੱਡਿਆ? ਤਾਂ ਸਵਾਲ ਬਹੁਤ ਵੱਡੇ ਆ। ਉਹਦੀਆਂ ਜਿੰਨੀਆਂ ਵੀਡੀਓ ਸੀ ਉਹਦੇ ਵਿਰੁੱਧ ਸਾਰੀਆਂ ਹਟਾ ਦਿੱਤੀਆਂ ਗਈਆਂ ਨੇ। ਤਾਂ ਫੇਰ ਕੋਰਟ ਦਾ ਰੁਖ ਕੀਤਾ ਲੋਕ ਆਵਾਜ਼ ਟੀਵੀ ਦੀ ਟੀਮ ਨੇ, ਤਾਂ ਫਿਰ ਉਹ ਗੱਲ ਧਰੀ ਗਈ ਕਿ ਭਾਈ ਜਿਹੜੀ ਕਾਂਸਟੇਬਲ ਹੈ ਜਾਂ ਫਿਰ ਇਹਨਾਂ ਦੇ ਹੋਰ ਵੀ ਬਹੁਤ ਸਾਰੇ ਅਫਸਰ ਫੜੇ ਜਾਂਦੇ, ਅਕਸਰ ਤੁਸੀਂ ਵੇਖਿਆ ਸਾਰੇ ਅਫਸਰ ਤਾਂ ਨਹੀਂ ਇੱਕੋ ਜਿਹੇ ਹੁੰਦੇ। ਜਿਹੜੀਆਂ ਕਾਲੀਆਂ ਭੇਡਾਂ ਇਹੋ ਜਿਹੀਆਂ ਪ੍ਰਸ਼ਾਸਨ ਦੇ ਵਿੱਚ ਨੇ ਉਹ ਪੂਰੇ ਪ੍ਰਸ਼ਾਸਨ ਨੂੰ ਖਰਾਬ ਤਾਂ ਕਰਦੀਆਂ ਨੇ, ਪਰ ਸਰਕਾਰ ਇਹਨਾਂ ਦੇ ਉੱਤੇ ਨਾਕਾਮ ਆ, ਲਗਾਤਾਰ ਨਾਕਾਮ ਆ, ਹਰ ਫਰੰਟ ਦੇ ਉੱਤੇ ਡਿੱਗੀ ਹੋਈ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।